ਲਓ ਜੀ, ਲੈ ਲਓ ਜੀ, ਬਾਕੀ ਵੀ ਲੈ ਲਓ। ਲਓ ਜੀ, ਠੀਕ ਹੈ ਚੇਅਰਮੈਨ ਸਾਹਿਬ, ਧੰਨਵਾਦ ਜੀ। ਐਮਐਲਏ ਸਾਹਿਬ, ਤੁਹਾਡਾ ਅਸੀਂ ਕਲਮ ਨਿਰਪੱਖ ਪੰਜਾਬੀ ਚੈਨਲ ਤੇ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਤੇ ਤੁਹਾਡੇ ਵੱਲੋਂ ਅੱਜ ਅ, ਜਿਹੜਾ ਆਪਣਾ ਰਸਮੀ ਤੌਰ ਤੇ ਆਪਾਂ ਮੰਡੀ ਦੇ ਵਿੱਚ ਪਹੁੰਚੇ ਹਾਂ ਜੀ, ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ
ਅੱਜ ਸਮਰਾਲੇ ਮੰਡੀ 'ਚ ਜਿਹੜੀ ਝੋਨੇ ਦੀ ਖਰੀਦਦਾਰੀ ਸ਼ੁਰੂ ਕੀਤੀ ਗਈ ਹੈ, ਜਿਵੇਂ ਕਿ ਕੱਲ੍ਹ ਮਾਛੀਵਾੜੇ ਕੀਤੀ ਹੈ ਅਸੀਂ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਬੇਨਤੀ ਕਰੂੰਗਾ ਕਿਸਾਨ ਭਰਾਵਾਂ ਨੂੰ, ਕਿਉਂਕਿ ਜਿੱਦੀ ਸਰਕਾਰ ਆਈ ਆ, ਜਿਹੜੇ ਅ, ਚਾਹੇ ਝੋਨੇ ਦੀ ਫਸਲ ਦੀ ਗੱਲ ਕਰੀਏ, ਚਾਹੇ ਆਪਾਂ ਕਣਕ ਦੀ ਗੱਲ ਕਰ ਲਈਏ, ਨਾਲ ਦੀ ਨਾਲ ਚੁਕਾਈ ਵੀ ਹੋਈ ਆ ਤੇ ਨਾਲ ਦੀ ਨਾਲ ਫਸਲ ਜਦੋਂ ਵਿਕਦੀ ਰਹੀ ਹੈ ਤੇ ਨਾਲ ਦੀ ਨਾਲ ਪੇਮੈਂਟ ਵੀ ਪ- ਪੈਂਦੀ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੇ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ। ਤੇ ਮੈਂ ਇਹੀ ਗੱਲ ਕਰੂੰਗਾ ਵੀ ਕੋਈ ਪੇਮੈਂਟ ਵਾਲੀ ਗੱਲ ਕਰੀਏ ਜਾਂ ਆਪਾਂ ਬਾਰਦਾਨੇ ਦੀ ਗੱਲ ਕਰੀਏ, ਸਾਰੇ ਪ੍ਰਬੰਧ ਮੁਕੰਮਲ ਕੀਤੇ ਹੋਏ ਨੇ। ਤੇ ਬੇਨਤੀ ਕਿਸਾਨ ਭਰਾਵਾਂ ਨੂੰ ਇਹੀ ਆ ਵੀ ਜਦੋਂ ਤੁਸੀਂ ਝੋਨੇ ਦੀ ਫਸਲ ਲੈ ਕੇ ਆਓ ਮੰਡੀ, ਤਾਂ ਮੇਰੀ ਬੇਨਤੀ ਆ, ਕਿਉਂਕਿ ਬੜੀ ਮਿਹਨਤ ਨਾਲ ਅਸੀਂ ਫਸਲ ਪਾਲਦੇ ਆ, ਕਾਹਲੀ ਨਾ ਕਰਿਓ, ਸੁੱਕੀ ਫਸਲ ਲੈ ਕੇ ਆਇਓ, ਕਿਉਂਕਿ ਜੇ ਇੱਥੇ ਆ ਕੇ ਮੇਰੇ ਕਿਸਾਨ ਭਰਾਵਾਂ ਦੀ ਖੱਜਲ ਖੁਆਰੀ ਹੁੰਦੀ ਹੈ, ਜਿੱਥੇ ਉਹਨਾਂ ਨੂੰ ਤਕਲੀਫ ਹੁੰਦੀ ਹੈ, ਉਹਨਾਂ ਤੋਂ ਵੱਧ ਤਕਲੀਫ ਸਾਨੂੰ ਵੀ ਹੁੰਦੀ ਹੈ ਵੀ ਕੋਈ ਕਿਸਾਨ ਭਰਾ ਜਦੋਂ ਆ ਕੇ ਜੇ ਖੱਜਲ ਖੁਆਰੀ ਹੋਵੇ। ਤੇ ਮੈਂ ਇਹੀ ਬੇਨਤੀ ਕਰੂੰਗਾ ਵੀ ਫਸਲ ਨੂੰ ਜਿੱਥੇ ਆਪਾਂ ਇੰਨਾ ਟਾਈਮ ਪੁੱਤਾਂ ਵਾਂਗ ਸਾਂਭਦੇ ਆ, ਉੱਥੇ ਮੰਡੀ 'ਚ ਲੈ ਕੇ ਆਉਣ ਲੱਗੇ ਵੀ ਕਮ ਸੇ ਕਮ ਇੰਨਾ ਧਿਆਨ ਰੱਖਿਓ ਵੀ ਨਰਮ ਫਸਲ ਨਾ ਵੱਢਿਓ। ਤੇ ਬਾਕੀ ਅ, ਮੰਡੀ ਸਾਰੇ ਪ੍ਰਬੰਧ ਮੁਕੰਮਲ ਨੇ ਤੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦੇਣਗੇ, ਇਹ ਵਾਅਦਾ ਮੇਰਾ ਕਿਸਾਨ ਭਰਾਵਾਂ ਨਾਲ।
ਹਾਂ। ਐਮਐਲਏ ਸਾਹਿਬ, ਮੋਇਸਚਰ ਤੇ ਆ ਕੇ ਗਰਾਰੀ ਕਈ ਵਾਰੀ ਅੜ ਜਾਂਦੀ ਹੈ ਜੀ, ਆਪਾਂ ਦੇਖਦੇ ਹਾਂ ਜੀ ਸੀਜ਼ਨਾਂ ਦੇ ਵਿੱਚ।
ਮੋਇਸਚਰ ਮਤਲਬ ਹਜੇ ਤਾਂ ਅੜਨੇ ਵਾਲੀ ਗੱਲ ਨਹੀਂ, ਹਜੇ ਆਪਾਂ ਗਾਹਾਂ ਗੱਲ ਕਰ ਸਕਦੇ ਹਾਂ ਤੋਂ ਜਿਹੜੀ ਦਸ ਤੋਂ ਪੰਦਰਾਂ ਦਿਨ ਪਲੱਸ ਆਉਣੀ ਹੈ, ਕਿਉਂਕਿ ਉਸ ਟਾਈਮ ਮੌਸਮੀ ਮੋਇਸਚਰ ਵੱਧ ਜਾਂਦਾ। ਪਰ ਜੇ ਆਪਾਂ ਹੁਣ ਦੀ ਗੱਲ ਕਰੀਏ, ਹੁਣ ਇਸ ਇਸ ਟਾਈਮ ਤਾਂ ਕੋਈ ਸਮੱਸਿਆ ਨਹੀਂ ਆਉਣੀ ਚਾਹੀਦੀ। ਤੇ
ਐਮਐਲਏ ਸਾਹਿਬ, ਰੇਟ ਵਗੈਰਾ ਕਿਵੇਂ ਨੇ ਜੀ ਐਤਕੀ?
ਰੇਟ ਤਾਂ ਤੁਹਾਨੂੰ ਪਤਾ ਹੀ ਹੈ ਅ, ਅੱਗੇ ਨਾਲੋਂ ਅ, ਜੋ ਹੈਗੇ ਨੇ, ਮਤਲਬ ਇਹ ਹੈ ਵੀ ਪੇਮੈਂਟ ਨਾਲ ਦੀ ਨਾਲ, ਜਿਹੜੀ ਮੇਨ ਗੱਲ ਆ, ਨਾਲ ਦੀ ਨਾਲ ਪ- ਪਊਗੀ ਝੋਨੇ ਦੀ, ਜਿਵੇਂ ਹੁਣ ਤੱਕ ਪੈਂਦੀ ਰਹੀ ਹੈ।
ਐਮਐਲਏ ਸਾਹਿਬ, ਅ, ਜ- ਜਿਹੜੇ ਕਿਸਾਨਾਂ ਦਾ ਕਿਤੇ ਨਾ ਕਿਤੇ ਅ, ਅ, ਨੁਕਸਾਨ ਹੋਇਆ ਜੀ ਅ, ਇਸ ਵਾਰੀ ਬਾਰਿਸ਼ ਦੇ ਕਾਰਨ, ਕੋਈ ਮੁਆਵਜ਼ੇ ਵ- ਵਗੈਰਾ ਦੀ ਵੀ ਕੋਈ ਗੱਲਬਾਤ?
ਹਾਂਜੀ, ਉਹ ਜਿਵੇਂ ਅ, ਮਤਲਬ ਆਪਣੇ ਤੇ ਮੀਂਹਾਂ ਨਾਲ ਓਨਾ ਨੁਕਸਾਨ ਨਹੀਂ ਹੋਇਆ, ਹਾਂ ਮੌਸਮ ਦੀ ਮਾਰ ਜ਼ਰੂਰ ਪਈ ਹੈ, ਕਿਉਂਕਿ ਮੌਸਮ ਧੁੱਪ ਪ੍ਰੋਪਰ ਤਰੀਕੇ ਨਾਲ ਨਿਕਲੀ ਨਹੀਂ ਹੈਗੀ, ਫਸਲ ਨੂੰ ਮਿਲੀ ਨਹੀਂ ਹੈਗੀ। ਪਰ ਜਿੱਥੇ ਜਿੱਥੇ ਮੀਂਹ ਦੇ ਨਾਲ ਨੁਕਸਾਨ ਹੋਇਆ, ਉੱਥੇ ਗਿਰਦਾਵਰੀਆਂ ਚੱਲ ਰਹੀਆਂ ਤੇ ਨਾਲ ਦੀ ਨਾਲ ਅ, ਉਹਨਾਂ ਦਾ ਜਿਹੜਾ ਡਾਟਾ ਉਹ ਭੇਜਿਆ ਜਾ ਰਿਹਾ ਤੇ ਕਿਸਾਨਾਂ ਨੂੰ ਜਿਹੜਾ ਰਾਹਤ ਆ ਉਹ ਸਰਕਾਰ ਦਊਗੀ, ਜੋ ਵੀ ਮੁਆਵਜ਼ਾ ਬਣਦਾ ਉਹ ਦਊਗੀ ਸਰਕਾਰ।
ਸਰ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਭਰਾ ਜੀ।
ਚੇਅਰਮੈਨ ਸਾਹਿਬ, welcome ਕਹਿੰਦੇ ਆ ਜੀ।